ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੁਝ ਬੋਲੇ ਹੋਏ ਬਚਨ ਦੇ ਬਾਰੇ ਦੱਸਾਂਗੀ। ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਵਸਦੇ ਰਹੋ ਉੱਜੜ ਜਾਓ। ਇਹ ਲਾਈਨਾਂ ਕਦੋਂ ਤੇ ਕਿੱਥੇ ਕਹੀਆਂ? ਆਓ ਇਸ ਲਾਈਨਾਂ ਨੂੰ ਇੱਕ ਕਹਾਣੀ ਦੇ ਰੂਪ ਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਵਾਰੀ ਦੀ ਗੱਲ ਹੈ ਕਿ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਨਾਲ ਯਾਤਰਾ ਤੇ ਨਿਕਲੇ ਹੋਏ ਸਨ। ਉਹ ਇੱਕ ਜੰਗਲ ਵਿੱਚ ਲੰਘ ਰਹੇ ਸਨ ਤੇ ਉਹਨਾਂ ਨੂੰ ਬਹੁਤ ਭੁੱਖ ਲੱਗੀ ਹੋਈ ਸੀ ਤੇ ਭਾਈ ਮਰਦਾਨਾ ਜੀ ਨੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਕੁਝ ਖਾਣ ਨੂੰ ਮਿਲ ਜਾਵੇ ਤਾਂ ਰਾਹ ਆਸਾਨ ਹੋ ਜਾਏਗਾ। ਗੁਰੂ ਨਾਨਕ ਦੇਵ ਜੀ ਨੇ ਮੁਸਕਰਾਉਂਦਿਆਂ ਹੋਏ ਮਰਦਾਨਾ ਜੀ ਨੂੰ ਕਿਹਾ ਕਿ ਰੱਬ ਸਦਾ ਆਪਣੇ ਸੇਵਕਾਂ ਦੀ ਲਾਜ ਰੱਖਦਾ ਹੈ, ਚੱਲ ਅੱਗੇ ਵਧੀਏ। ਕੁਝ ਦੂਰ ਜਾ ਕੇ ਉਹ ਇੱਕ ਪਿੰਡ ਪਹੁੰਚੇ। ਪਿੰਡ ਦੇ ਲੋਕ ਬਹੁਤ ਹੀ ਵਧੀਆ ਘਰਾਂ ਵਿੱਚ ਰਹਿੰਦੇ ਸਨ ਤੇ ਗੁਰੂ ਨਾਨਕ ਦੇਵ ਜੀ ਨੇ ਤੇ ਮਰਦਾਨਾ ਜੀ ਨੇ ਸੋਚਿਆ ਕਿ ਕਿਉਂ ਨਾ ਅੱਜ ਰਾਤ ਇੱਥੇ ਹੀ ਰੁਕਿਆ ਜਾਵੇ ਤੇ ਇੱਥੇ ਹੀ ਰੋਟੀ ਖਾਧੀ ਜਾਵੇ। ਪਰ ਗੁਰੂ ਨਾਨਕ ਦੇਵ ਜੀ ਨੂੰ ਤੇ ਭਾਈ ਮਰਦਾਨਾ ਜੀ ਨੂੰ ਕਿਸੇ ਨੇ ਉੱਥੇ ਰਹਿਣ ਦੀ ਥਾਂ ਨਾ ਦਿੱਤੀ ਤੇ ਨਾ ਹੀ ਰੋਟੀ ਦਿੱਤੀ। ਤਾਂ ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਇੱਥੇ ਬਰਕਤ ਨਹੀਂ ਹੈ, ਚੱਲ ਹੋਰ ਥਾਂ ਚੱਲੀਏ। ਤੇ ਜਾਂਦੇ ਜਾਂਦੇ ਗੁਰੂ ਨਾਨਕ ਦੇਵ ਜੀ ਨੇ ਇੱਕ ਬਚਨ ਬੋਲਿਆ, ਵਸਦੇ ਰਹੋ। ਕੁਝ ਕਦਮ ਅੱਗੇ ਤੁਰਦੇ ਤੁਰਦੇ ਇੱਕ ਹੋਰ ਪਿੰਡ ਮਿਲਿਆ। ਉੱਥੋਂ ਦੇ ਲੋਕ ਬਹੁਤ ਗਰੀਬ ਸਨ, ਪਰ ਉਹ ਦਿਲੋਂ ਬਹੁਤ ਚੰਗੇ ਸਨ। ਉਹਨਾਂ ਨੇ ਗੁਰੂ ਜੀ ਤੇ ਭਾਈ ਮਰਦਾਨਾ ਜੀ ਨੂੰ ਸਤਿਕਾਰ ਨਾਲ ਬੁਲਾਇਆ, ਉਹਨਾਂ ਦਾ ਬਹੁਤ ਸਤਿਕਾਰ ਕੀਤਾ, ਉਹਨਾਂ ਨੂੰ ਰੋਟੀਆਂ ਖਵਾਈਆਂ ਤੇ ਪਿਆਰ ਨਾਲ ਉਹਨਾਂ ਨੂੰ ਰੱਖਿਆ। ਭਾਈ ਮਰਦਾਨਾ ਜੀ ਨੇ ਆਖਿਆ, ਗੁਰੂ ਜੀ, ਪਹਿਲਾ ਪਿੰਡ ਤਾਂ ਅਮੀਰ ਸੀ, ਪਰ ਉੱਥੇ ਸਾਨੂੰ ਕੁਝ ਵੀ ਨਹੀਂ ਮਿਲਿਆ, ਪਰ ਇਹ ਪਿੰਡ ਗਰੀਬ ਹੈ, ਪਰ ਇੱਥੇ ਸਾਨੂੰ ਪਿਆਰ, ਇੱਜ਼ਤ ਤੇ ਸਨਮਾਨ ਮਿਲਿਆ। ਫਿਰ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਅਸਲ ਦੌਲਤ ਦਿਲ ਦੀ ਸ਼ੁੱਧਤਾ ਤੇ ਸੇਵਾ ਦੀ ਭਾਵਨਾ ਹੈ। ਜਿੱਥੇ ਪਿਆਰ ਹੈ, ਉੱਥੇ ਹੀ ਪਰਮਾਤਮਾ ਵਸਦਾ ਹੈ।
ਧਨ ਤੇ ਮਾਲ ਨਾਲ ਕੁਛ ਨਹੀਂ ਹੁੰਦਾ, ਪਰਮਾਤਮਾ ਦੇ ਨਾਮ ਨਾਲ ਜੀਵਨ ਸੁਖੀ ਹੁੰਦਾ ਹੈ। ਇਹੀ ਕਹਿ ਕੇ ਗੁਰੂ ਨਾਨਕ ਦੇਵ ਜੀ ਤੇ ਮਰਦਾਨਾ ਜੀ ਅੱਗੇ ਚੱਲ ਪਏ। ਚੱਲਦੇ ਹੋਏ ਉਹਨਾਂ ਨੇ ਉਸ ਪਿੰਡ ਦੇ ਵਾਸੀਆਂ ਨੂੰ ਕਿਹਾ ਕਿ ਉੱਜੜ ਜਾਓ। ਅੱਗੇ ਜਾ ਕੇ ਭਾਈ ਮਰਦਾਨਾ ਜੀ ਸੋਚ ਵਿੱਚ ਪੈ ਗਏ ਕਿ ਜਿਸ ਪਿੰਡ ਦੇ ਵਿੱਚ ਸਾਨੂੰ ਕੁਝ ਖਾਣ ਲਈ ਨਹੀਂ ਦਿੱਤਾ ਜਾਂ ਸਾਨੂੰ ਰਹਿਣ ਲਈ ਨਹੀਂ ਕਿਹਾ, ਤਾਂ ਉੱਥੇ ਗੁਰੂ ਜੀ ਨੇ ਬਚਨ ਕੀਤਾ ਕਿ ਵਸਦੇ ਰਹੋ, ਤੇ ਜਿੱਥੇ ਸਾਨੂੰ ਸਾਰਾ ਕੁਝ ਮਿਲਿਆ ਉੱਥੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਉੱਜੜ ਜਾਓ। ਤਾਂ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਪੁੱਛਿਆ ਕਿ ਤੁਸੀਂ ਇੱਦਾਂ ਕਿਉਂ ਕਿਹਾ? ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਮਰਦਾਨਿਆ, ਕਿ ਜਿਨ੍ਹਾਂ ਨੇ ਸਾਨੂੰ ਕੁਛ ਨਹੀਂ ਦਿੱਤਾ ਤੇ ਜੇ ਉਹ ਉੱਥੇ ਵਸਦੇ ਰਹਿਣਗੇ ਤਾਂ ਉਹ ਉੱਥੋਂ ਤੱਕ ਹੀ ਸੀਮਤ ਰਹਿਣਗੇ, ਤੇ ਜਿਹਨਾਂ ਨੇ ਸਾਨੂੰ ਖਾਣ ਲਈ ਦਿੱਤਾ, ਇੱਜ਼ਤ ਮਾਨ ਦਿੱਤੀ, ਜੇ ਉਹ ਲੋਕੀ ਉੱਜੜ ਜਾਣਗੇ, ਮਤਲਬ ਅਲੱਗ-ਅਲੱਗ ਜਗ੍ਹਾ 'ਤੇ ਜਾਣਗੇ, ਤਾਂ ਉਹ ਅੱਗੇ ਲੋਕਾਂ ਨੂੰ ਵੀ ਇਹੋ ਜਿਹੀ ਸਿੱਖਿਆ ਦੇਣਗੇ। ਤਾਂ ਕਰਕੇ ਉਹਨਾਂ ਨੂੰ ਇਹੋ ਜਿਹੇ ਬਚਨ ਦਿੱਤੇ ਗਏ। ਇਸ ਕਹਾਣੀ ਨਾਲ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਸ ਤਰ੍ਹਾਂ ਸਿੱਖਿਆ ਦਿੱਤੀ ਕਿ ਮਨੁੱਖ ਨੂੰ ਹਮੇਸ਼ਾ ਨਿਮਰਤਾ, ਪਿਆਰ ਅਤੇ ਸੇਵਾ ਵਾਲਾ ਜੀਵਨ ਜਿਉਣਾ ਚਾਹੀਦਾ ਹੈ। ਪੈਸਾ ਹੀ ਸਾਰਾ ਕੁਝ ਨਹੀਂ ਹੁੰਦਾ। ਜੇ ਤੁਹਾਡਾ ਦਿਲ ਸਾਫ਼ ਹੈ, ਤੁਸੀਂ ਪਿਆਰ ਨਾਲ ਰਹਿੰਦੇ ਹੋ, ਤਾਂ ਤੁਸੀਂ ਪਰਮਾਤਮਾ ਨੂੰ ਬਹੁਤ ਜਲਦੀ ਪਾ ਲੈਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।